ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹੁਸ਼ਿਆਰਪੁਰ ਵਿਖੇ ਪ੍ਰਵੀਨ ਬੰਗਾ ਜੀ, ਜਨਰਲ ਸਕੱਤਰ bahujan samaj party ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਰਹੇ ਹਾਂ ਕਿ 18 ਤਰੀਕ ਨੂੰ ਜਿਹੜਾ bahujan samaj party ਵੱਲੋਂ ਵੱਡੇ ਪੱਧਰ ਤੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਗੜ੍ਹਸ਼ੰਕਰ ਤੋਂ ਜਿਹੜਾ ਬਹੁਤ ਵੱਡਾ ਜਿਹੜਾ ਕਾਫਲਾ ਜਿਹੜਾ ਆ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਜਾਵੇਗਾ, ਉਹਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ jan punjabi news ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਸਾਰੇ ਤੁਹਾਡੇ ਦਰਸ਼ਕਾਂ ਦਾ, ਤੁਸੀਂ ਸਾਨੂੰ ਗੱਲਬਾਤ ਲਈ ਮੌਕਾ ਦਿੱਤਾ, ਤੁਹਾਡੀ ਸਾਰੀ ਟੀਮ ਦਾ ਧੰਨਵਾਦ।
ਤੇ ਜਿਸ ਤਰ੍ਹਾਂ ਸਰ ਪੰਜਾਬ ਸੰਭਾਲੋ ਕਰੀਮਪੁਰੀ ਸਾਹਿਬ ਵੱਲੋਂ ਇੱਕ ਬਹੁਤ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਆ, ਕੀ ਕਹਿਣਾ ਚਾਹੋਗੇ ਤੁਸੀਂ?
ਇਹਦੇ ਬਾਰੇ ਪਾਰਟੀ ਨੇ ਫਰਵਰੀ ਵਿੱਚ ਨੂਰਮਹਿਲ ਦੇ ਸ਼ਹੀਦਾਂ ਨੂੰ ਸਨਮਾਨ ਕਰਨ ਦੇ ਲਈ ਜਿਹੜੀ ਸ਼ਹੀਦੀ ਸਮਾਗਮ ਤੇ ਪਾਰਟੀ ਨੇ ਫੈਸਲਾ ਲਿਆ ਸੀ ਕਿ ਅਸੀਂ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਪੰਜਾਬ ਵਿੱਚ ਡਰੱਗ ਮਾਫੀਆ ਦੇ ਖਿਲਾਫ ਜਿਹੜੀ ਹੈ ਮੁਹਿੰਮ ਸ਼ੁਰੂ ਕਰਨੀ ਹੈ। ਔਰ ਉਸ ਤੋਂ ਬਾਅਦ ਐਲਾਨ ਤੋਂ ਬਾਅਦ ਸਰਕਾਰ 3 ਸਾਲ ਜਾਗੀ ਸੀ, ਤਾਂ ਲੋਕਾਂ ਵਿੱਚ ਜਿਹੜਾ ਉਹਨਾਂ ਨੇ ਆਪਣਾ ਸਰਕਾਰ ਨੇ ਜਿਹੜਾ ਨਾਅਰਾ ਦਿੱਤਾ ਸੀ ਆਮ ਪਾਰਟੀ ਸਰਕਾਰ ਨੇ ਕਿ 3 ਮਹੀਨੇ 'ਚ ਜਿਹੜਾ ਨਸ਼ੇ ਨੂੰ ਖਤਮ ਕਰ ਦਿਆਂਗੇ। ਉਹ 3 ਸਾਲਾਂ 'ਚ ਨਸ਼ੇ ਨੂੰ ਖਤਮ ਦਾ ਕੀ ਕਰਨਾ, ਉਧਰ ਨੂੰ ਉਸ ਕਦਮ ਉਹਨਾਂ ਨੇ ਸਟੈਪ ਵੀ ਨਹੀਂ ਚੱਕਿਆ ਸੀ। ਪਾਰਟੀ ਦੇ ਸਟੈਪ ਤੋਂ ਬਾਅਦ ਹਲਚਲ ਸ਼ੁਰੂ ਹੋਈ ਔਰ ਅੱਜ ਪੰਜਾਬ ਵਿੱਚ bahujan samaj party ਨੇ ਵੱਡੇ ਪੱਧਰ ਤੇ ਧਰਨੇ ਪ੍ਰਦਰਸ਼ਨ ਜਿਹੜੇ ਨੇ ਦਿੱਤੇ ਜਾ ਰਹੇ ਨੇ। ਔਰ ਇਸ ਲੜੀ ਵਿੱਚ ਸ਼੍ਰੀ ਰਵਿਦਾਸ ਮਹਾਰਾਜ ਦੀ ਚਰਨ ਛੋਹ ਧਨ ਪ੍ਰਾਪਤ ਧਰਤੀ ਜੀ, ਚਰਨ ਗੰਗਾ, ਉੱਥੇ ਜਿਹੜਾ ਹੈ, ਜਿੱਥੇ ਸਰਕਾਰ ਨੇ ਯੁੱਧ ਨਸ਼ਿਆਂ ਦੇ ਖਿਲਾਫ ਸ਼ੁਰੂ ਕੀਤਾ ਹੈ, ਇਹ ਯੁੱਧ ਉਹਦੇ ਜਿਹੜੇ ਨੇ ਨਸ਼ਿਆਂ ਨੂੰ ਖਤਮ ਦਾ ਕੀ ਕਰਨਾ ਹੈ ਕਿ ਜਿੱਥੇ ਲੋਕ ਧਾਰਮਿਕ ਆਸਥਾ ਨਾਲ ਲੋਕ ਜਾਂਦੇ ਨੇ, ਉੱਥੇ ਵੀ ਜਿਹੜੇ ਨੇ ਠੇਕੇ ਖੋਲ੍ਹੇ ਜਾ ਰਹੇ ਨੇ, ਨਜਾਇਜ਼ ਬ੍ਰਾਂਚਾਂ ਖੋਲ੍ਹੀਆਂ ਜਾ ਰਹੀਆਂ ਨੇ। ਔਰ ਉਹਦੇ ਲਈ bahujan samaj party ਵੱਲੋਂ 18 ਤਰੀਕ ਨੂੰ ਇੱਕ ਵੱਡਾ ਜਿਹੜਾ guru ravidass maharaj ਨਾਮ ਲੇਵਾ ਲੋਕ ਔਰ bahujan samaj party ਦੇ ਸਮਰਥਕ ਜਿਹੜੇ ਨੇ 18 ਤਰੀਕ ਨੂੰ ਉਹ ਚਰਨ ਛੋਹ ਧਰਤੀ ਪ੍ਰਾਪਤ ਉੱਥੇ ਖੁਰਾਲਗੜ੍ਹ ਸਾਹਿਬ ਪਹੁੰਚ ਰਹੇ ਨੇ ਔਰ ਉੱਥੋਂ ਇੱਕ ਵੱਡੇ ਦੇ ਕਾਫਲੇ ਰੂਪ 'ਚ ਜਿਹੜਾ ਗੜ੍ਹਸ਼ੰਕਰ ਪਹੁੰਚਿਆ ਜਾਏਗਾ ਔਰ ਜਿੱਥੇ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦਿੱਤਾ ਜਾਏਗਾ ਕਿ ਉੱਥੇ ਠੇਕੇ ਜਿਹੜੇ ਖੁੱਲ੍ਹੇ ਨੇ ਉਹ ਬੰਦ ਚੁਕਾਏ ਜਾਣ, ਬ੍ਰਾਂਚਾਂ ਜਿਹੜੀਆਂ ਚੁਕਾਈਆਂ ਜਾਣ। ਉਹਦੇ ਨਾਲ ਨਾਲ ਪਿੱਛੇ ਨੂਰਪੁਰ ਜੱਟਾਂ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਪ੍ਰਤਿਮਾ ਦੀ ਜਿਹੜੀ ਹੈ ਬੇਅਦਬੀ ਕੀਤੀ ਗਈ ਹੈ। ਇਹ ਪਿਛਲੇ ਸਮੇਂ 'ਚ ਪੰਜਾਬ 'ਚ ਇੱਕ ਭਾਈਚਾਰਕ ਸਾਂਝ ਨੂੰ ਤੋੜਨ ਦੇ ਲਈ ਇੱਕ ਵਿਦੇਸ਼ ਵਿੱਚ ਬੈਠੀਆਂ ਤਾਕਤਾਂ ਵੱਲੋਂ ਪੰਜਾਬ ਵਿੱਚ ਇਹ ਜਿਹੜੀ ਹੈ ਅੰਬੇਡਕਰੀਆਂ ਨੂੰ ਜਿਹੜਾ ਹੈ ਪੰਜਾਬ ਦੇ ਇੱਕ ਭਾਈਚਾਰੇ ਖਿਲਾਫ ਲੜਾਉਣ ਦੀ ਸਾਜ਼ਿਸ਼ ਹੈ। ਉਸ ਸਾਜ਼ਿਸ਼ ਨੂੰ bahujan samaj party ਪੂਰਾ ਨਹੀਂ ਹੋਣ ਦੇਵੇਗੀ। bahujan samaj party ਦੀ ਲੜਾਈ ਕਿਸੇ ਵਿਅਕਤੀ ਵਿਸ਼ੇਸ਼ ਲਈ ਨਹੀਂ ਹੈ। bahujan samaj party ਦੀ ਲੜਾਈ ਉਹਨਾਂ ਸੋਚ ਦੇ ਖਿਲਾਫ ਹੈ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਦਾ ਅਪਮਾਨ ਕਰ ਰਹੇ ਨੇ। ਇਸ ਕਰਕੇ 18 ਤਰੀਕ ਨੂੰ ਜਿਹੜਾ ਸਾਰੇ ਸਾਥੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਆਓ ਇਕੱਠੇ ਹੋ ਕੇ ਅਗਰ ਤੁਸੀਂ ਵਧੀਆ ਪੰਜਾਬ ਚਾਹੁੰਦੇ ਹੋ, guru ravidass maharaj ਦੇ ਬੇਗਮਪੁਰਾ ਨੂੰ ਵਸਾਉਣਾ ਚਾਹੁੰਦੇ ਹੋ, ਤਾਂ ਸਾਨੂੰ ਜਿਹੜਾ ਹੈ ਉਸ ਬੇਗਮਪੁਰੇ ਦੀ ਸਥਾਪਨਾ ਲਈ ਸਟੈਪ ਚੱਕਣਾ ਚਾਹੀਦਾ ਹੈ, ਉਧਰ ਨੂੰ ਚੱਲਣਾ ਚਾਹੀਦਾ ਹੈ ਔਰ ਚੱਲ ਕੇ ਅਸੀਂ ਜਿਹੜਾ ਵੱਡੀ ਆਪਣੀ ਲੋਕ ਸ਼ਕਤੀ ਦੇ ਨਾਲ ਗੜ੍ਹਸ਼ੰਕਰ ਪਹੁੰਚਣਾ ਹੈ। ਸਮੁੱਚੇ ਮੈਂ ਦੁਆਬੇ ਦੇ ਸਾਰੇ ਸਮਰਥਕਾਂ ਨੂੰ, bahujan samaj party ਸਮਰਥਕਾਂ ਨੂੰ ਔਰ ਗੁਰਦਾਸ ਮਾਨ ਨਾਮ ਲੇਵਾ ਲੋਕ ਜਿਹੜੇ ਨੇ, ਸਮੁੱਚੇ ਪੰਜਾਬੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਨਸ਼ੇ ਦੇ ਖਿਲਾਫ ਜਿਹੜੀ bahujan samaj party ਨੇ ਮੁਹਿੰਮ ਸ਼ੁਰੂ ਕੀਤੀ ਹੈ, ਉਸ ਪੰਜਾਬ ਸੰਭਾਲੋ ਮੁਹਿੰਮ ਦਾ ਤੁਸੀਂ ਹਿੱਸਾ ਬਣੋ, ਸਹਿਯੋਗ ਕਰੋ। ਇਹ ਮੁਹਿੰਮ ਤਦ ਤੱਕ ਕਾਮਯਾਬ ਨਹੀਂ ਹੋਏਗੀ ਜਦ ਤੱਕ ਜਿਹੜਾ ਪੋਲੀਟੀਕਲ ਪਾਰਟੀਆਂ ਜਿਹੜੀਆਂ ਨਸ਼ਾ ਡਰੱਗ ਮਾਫੀਆ ਤੋਂ ਫੰਡਿੰਗ ਲੈ ਕੇ ਜਿਹੜੇ ਨੇ ਰਾਜਨੀਤੀ ਕਰਦੇ ਨੇ, ਚਾਹੇ ਬਿਊਰੋਕਰੇਟਿਕ ਲੋਕ ਨੇ, ਚਾਹੇ ਪੋਲੀਟੀਸ਼ੀਅਨ ਲੋਕ ਨੇ, ਅਜਿਹੇ ਲੋਕਾਂ ਦਾ ਚਿਹਰਾ ਸਾਨੂੰ ਸਮਾਜ ਵਿੱਚ ਨੰਗਾ ਕਰਨ ਦੀ ਲੋੜ ਹੈ ਔਰ ਤਾਂ ਜੋ ਪੰਜਾਬ ਨੂੰ ਵਧੀਆ ਪੰਜਾਬ ਬਣਾਇਆ ਜਾ ਸਕੇ। ਔਰ ਇਸ ਮੌਕੇ ਤੇ ਮੈਂ channel ਰਾਹੀਂ ਇਸ ਮਾਧਿਅਮ ਤੋਂ ਮੈਂ ਤੁਹਾਨੂੰ ਅਪੀਲ ਕਰਦਾ ਕਿ 18 ਤਰੀਕ ਨੂੰ ਸਵੇਰੇ 10 ਵਜੇ ਜਿਹੜਾ ਖੁਰਾਲਗੜ੍ਹ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ, ਉੱਥੋਂ ਇੱਕ ਵੱਡੇ ਕਾਫਲੇ ਰੂਪ 'ਚ bahujan samaj party punjab ਦੇ ਪ੍ਰਧਾਨ ਡਾਕਟਰ avatar singh karimpuri ਜੀ, ਸਾਬਕਾ ਮੈਂਬਰ ਪਾਰਲੀਮੈਂਟ, ਉਹਨਾਂ ਦੀ ਅਗਵਾਈ ਵਿੱਚ ਜਿਹੜਾ ਹੈ ਇੱਕ ਵੱਡਾ ਕਾਫਲਾ ਉਹ ਗੜ੍ਹਸ਼ੰਕਰ ਨੂੰ ਤੋਂ ਪਹੁੰਚੇ ਆ ਰਿਹਾ ਹੈ। ਆਓ ਉਸ ਕਾਫਲੇ ਦੇ ਸਹਿਯੋਗੀ ਬਣੀਏ, ਇਕੱਠੇ ਹੋ ਕੇ ਜਿਹੜੇ ਨੇ ਖੁਰਾਲਗੜ੍ਹ ਸਾਹਿਬ ਜਿਹੜੇ ਚਰਨ ਛੋਹ ਧਰਤ ਪ੍ਰਾਪਤ ਤੇ ਜਿਹੜਾ ਠੇਕਾ ਖੋਲ੍ਹਿਆ ਗਿਆ ਹੈ, ਉੱਥੇ ਬ੍ਰਾਂਚਾਂ ਜਿਹੜੀਆਂ ਨਜਾਇਜ਼ ਖੋਲ੍ਹੀਆਂ ਜਾ ਰਹੀਆਂ ਨੇ, ਉਹਨੂੰ ਬੰਦ ਕਰਾਇਆ ਜਾ ਸਕੇ।
ਤੇ ਸਰ, ਜਿਹੜਾ ਗੁਰੂ ਘਰ ਦੇ ਲਾਗੇ ਛਾਗੇ ਜਿਹੜੀਆਂ ਬ੍ਰਾਂਚਾਂ ਖੋਲ੍ਹੀਆਂ ਗਈਆਂ ਸ਼ਰਾਬ ਦੀਆਂ ਜਾਂ ਫਿਰ ਅੱਗੇ ਪਿੱਛੇ ਖੋਲ੍ਹੀਆਂ ਗਈਆਂ?
ਨਹੀਂ, ਅਸੀਂ ਤਾਂ ਦੇਖੋ ਉਹਦੇ ਨਾਲ ਨਾਲ ਜਿੱਥੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਜਾਂ ਉਹਨਾਂ ਨੂੰ ਅਸੀਂ ਨਾਲ ਨਾਲ ਅਸੀਂ ਆਪਣੇ ਸਮਾਜ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਅਗਰ ਵਧੀਆ ਸਮਾਜ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸੁਪਨਿਆਂ ਦਾ ਭਾਰਤ, ਗੁਰਦਾਸ ਮਹਾਰਾਜ ਦੀ ਸੋਚ ਤੇ ਬੇਗਮਪੁਰਾ ਵਸਾਉਣਾ ਹੈ, ਤਾਂ ਸਾਨੂੰ ਨਸ਼ਿਆਂ ਵਰਗੀ ਲਾਹਨਤ ਤੋਂ ਸਾਨੂੰ ਛੁਟਕਾਰਾ ਪਾਉਣ ਦੀ ਲੋੜ ਹੈ। ਔਰ ਨੌਜਵਾਨਾਂ ਨੂੰ ਅਪੀਲ ਕਰਾਂਗਾ, ਜਿਹੜੇ ਅੱਜ ਬੇਰੁਜ਼ਗਾਰੀ ਦੀ ਚੱਕੀ ਪਿਸ ਕੇ ਅੱਜ ਨਸ਼ੇ ਦਾ ਸਹਾਰਾ ਲੈ ਰਹੇ ਨੇ, ਉਹਨਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਉਹ ਸਹਾਰਾ ਨਸ਼ੇ ਦਾ ਨਹੀਂ, ਸਾਨੂੰ ਮਹਾਂਪੁਰਸ਼ਾਂ ਦੇ ਅੰਦੋਲਨ ਦਾ ਸਹਾਰਾ ਲੈਣਾ ਚਾਹੀਦਾ ਹੈ। ਆਪਾਂ ਉਹ ਸਹਾਰਾ ਮਹਾਂਪੁਰਸ਼ਾਂ ਦੇ ਅੰਦੋਲਨ ਲਈ, ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਲਾ ਕੇ ਸੈਂਕੜੇ ਸਾਲ ਪਹਿਲਾਂ ਜਿਹੜਾ ਗੁਰਦਾਸ ਮਹਾਰਾਜ ਨੇ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਅਸੀਂ ਗੁਰਦਾਸ ਮਹਾਰਾਜ ਸੁਪਨਿਆਂ ਦਾ ਭਾਰਤ ਬਣਾਉਣਾ ਹੈ ਤਾਂ ਸਾਨੂੰ ਨਸ਼ਿਆਂ ਵਰਗੀ ਲਾਹਨਤ ਤੋਂ ਛੁਟਕਾਰਾ ਪਾਉਣ ਦੀ ਜ਼ਰੂਰਤ ਹੈ, ਨੈਤਿਕਤਾ ਪੈਦਾ ਕਰਨ ਦੀ ਲੋੜ ਹੈ। ਔਰ ਇਹੀ ਅੱਜ ਦੇ ਇਸ ਮੌਕੇ ਤੇ ਅਸੀਂ ਇਕੱਠੇ ਹੋ ਕੇ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ, ਆਓ ਪੰਜਾਬੀ ਸਾਰੇ ਇਕੱਠੇ ਹੋ ਕੇ ਪਿਛਲੇ ਸਮੇਂ ਤੋਂ ਜਿਹੜਾ ਡਰੱਗ ਮਾਫੀਆ ਨੂੰ ਚਾਰ ਸਰਕਾਰਾਂ ਤੋੜ ਨਹੀਂ ਸਕੀਆਂ ਇਸ ਨੈਟਵਰਕ ਨੂੰ, ਚਾਹੇ ਉਹ ਸਰਕਾਰ ਬਾਦਲ ਦੀ ਰਹੀ ਹੈ, ਕੈਪਟਨ ਦੀ ਰਹੀ ਹੈ, ਚੰਨੀ ਦੀ ਰਹੀ ਹੈ, ਅੱਜ bhagwant mann ਦੀ ਸਰਕਾਰ ਚੱਲ ਰਹੀ ਹੈ।
ਅੱਜ ਉਹ ਨੈਟਵਰਕ ਨੂੰ ਤੋੜ ਨਹੀਂ ਸਕੀਆਂ। ਅਗਰ ਨੈਟਵਰਕ ਨੂੰ ਤੋੜਨਾ ਹੈ, ਤੁਹਾਨੂੰ ਆਪਣੀ ਜ਼ਮੀਰ ਦੀ ਆਵਾਜ਼ ਤੇ ਆਪਣੀ ਜ਼ਮੀਰ ਨੂੰ ਜਿੰਦਾ ਕਰਨ ਦੀ ਲੋੜ ਹੈ। ਔਰ ਜਿਹੜਾ ਸਾਹਿਬ ਕਾਂਸ਼ੀ ਰਾਮ ਜੀ ਦਾ ਅੰਦੋਲਨ ਹੈ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅੰਦੋਲਨ ਹੈ ਔਰ guru ravidass maharaj ਦਾ ਬੇਗਮਪੁਰੇ ਦਾ ਜਿਹੜਾ ਕੰਸੈਪਟ ਹੈ, ਉਹ ਤੋਂ ਆਪਾਂ ਸਮਝੀਏ, ਉਹਨੂੰ ਇੰਪਲੀਮੈਂਟ ਕਰਨ ਦੇ ਲਈ bahujan samaj party ਦਾ ਸਾਥ ਦਈਏ।
ਤੇ ਸਰ, ਜਿਸ ਤਰ੍ਹਾਂ ਥੋੜ੍ਹੇ ਟਾਈਮ ਦੇ ਵਿੱਚ ਵਿੱਚ, ਤਕਰੀਬਨ ਡੇਢ ਮਹੀਨੇ ਦੇ ਵਿੱਚ ਵਿੱਚ ਬਾਬਾ ਸਾਹਿਬ ਦੇ ਹੁਸ਼ਿਆਰਪੁਰ 'ਚ ਦੋ ਬੁੱਤ ਜਿਹੜੇ ਤੋੜੇ ਗਏ ਆ, ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਵਾਇਰਲ ਪੁੰਨੂ ਦੀ ਹੋ ਜਾਂਦੀ ਆ, ਉਹ ਆਪਣੇ ਤੇ ਜ਼ਿੰਮੇਵਾਰੀ ਪੂਰੀ ਲੈਂਦੇ ਆ, ਤੇ ਕੀ ਕਹਿਣਾ ਚਾਹੋਗੇ ਸਰ ਤੁਸੀਂ ਪੁੰਨੂ ਬਾਰੇ?
ਦੇਖੋ, ਪੁੰਨੂ ਤਾਂ ਸਰਕਾਰੀ ਏਜੰਸੀਆਂ ਦਾ ਖਿਡੌਣਾ ਆ, ਪੁੰਨੂ ਦੇ ਖਿਲਾਫ ਲੜਾਈ ਨਹੀਂ ਹੈ। ਜਿਹੜਾ ਕਹਿ ਰਿਹਾ ਕਿ ਪਿਛਲੇ ਸਮੇਂ ਉਹਨਾਂ ਨੇ ਆਪਣੇ ਘੱਲੂਘਾਰੇ ਵੇਲੇ ਕਿਹਾ ਸੀ, ਜਿਸ ਵੇਲੇ ਆਪਣੀ ਨੰਗਲ 'ਚ ਦੁਬਾਰਾ ਸਟੈਚੂ ਦੀ ਬੇਅਦਬੀ ਕੀਤੀ ਗਈ ਹੈ, ਉਹਨੇ ਜ਼ਿੰਮੇਵਾਰੀ ਲੈਂਦੇ ਹੋਏ ਕਿਹਾ ਸੀ ਕਿ ਇਸ ਸੰਵਿਧਾਨ ਅਕਾਲ ਤਖਤ ਲਈ ਦੋਸ਼ੀ ਹੈ। ਜਿਹੜੇ ਦੋਸ਼ੀ ਲੋਕ ਨੇ, ਜਿਹੜੀ ਕਾਂਗਰਸ ਪਾਰਟੀ ਨੇ ਸਰਕਾਰ ਨੇ ਅਟੈਕ ਕਰਾਇਆ ਸੀ, ਨਾ ਉਹਦੇ ਖਿਲਾਫ ਬੋਲ ਰਿਹਾ ਹੈ, ਜੋ ਨਾ ਉਹ ਬੀਜੇਪੀ ਦੇ ਖਿਲਾਫ ਬੋਲ ਰਿਹਾ ਹੈ। ਜਿਸ ਬੀਜੇਪੀ ਨੇ ਇਸ ਕਾਂਗਰਸ ਦੇ ਅਕਾਲ ਤਖਤ ਤੇ ਅਟੈਕ ਨੂੰ ਸਹੀ ਫੈਸਲਾ ਕਿਹਾ ਸੀ, ਦੇਰ ਨਾਲ ਲਿਆ ਫੈਸਲਾ ਬੀਜੇਪੀ ਦੀ ਕਿਹਾ ਸੀ, ਉਹ ਜਿਹੜਾ ਪੰਨੂ ਨਾ ਬੀਜੇਪੀ ਦੇ ਖਿਲਾਫ ਬੋਲ ਰਿਹਾ ਹੈ, ਨਾ ਕਾਂਗਰਸ ਦੇ ਖਿਲਾਫ ਬੋਲ ਰਿਹਾ ਹੈ, ਨਾ ਸਮੇਂ ਦੀਆਂ ਸਰਕਾਰਾਂ ਦੇ ਖਿਲਾਫ ਬੋਲ ਰਿਹਾ ਹੈ, ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖਿਲਾਫ ਬੋਲ ਰਿਹਾ ਹੈ, ਇਹ ਸਾਬਤ ਹੁੰਦਾ ਹੈ ਕਿ ਉਹ ਏਜੰਸੀਆਂ ਦਾ ਪਰਸਨ ਹੈ। ਉਹ ਏਜੰਸੀਆਂ ਜਿਹੜੀਆਂ ਸਰਕਾਰਾਂ ਜਿਹੜਾ ਕੰਮ ਆਪ ਨਹੀਂ ਕਰਨਾ ਚਾਹੁੰਦੀਆਂ, ਜੇ ਇਹੋ ਜਿਹੇ ਲੋਕਾਂ ਦੇ ਕੋਲੋਂ ਜਿਹੜੀਆਂ ਕਰਾਉਂਦੀਆਂ। ਇਸ ਕਰਕੇ ਜਿਹੜਾ ਹੈ ਦੋਸ਼ ਜਿਹੜਾ ਹੈ ਸੰਵਿਧਾਨ ਦਾ ਨਹੀਂ ਹੈ, ਸਮੇਂ ਦੀਆਂ ਸਰਕਾਰਾਂ ਦਾ ਦੋਸ਼ ਹੈ। ਸਾਨੂੰ ਸਮੇਂ ਦੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਡਟ ਕੇ ਲੜਾਈ ਲੜਨ ਦੀ ਜ਼ਰੂਰਤ ਹੈ ਔਰ ਮਾਨਵਤਾਵਾਦੀ ਨੀਤੀਆਂ ਜਿਹੜੀਆਂ ਯੂਪੀ ਦੇ ਵਿੱਚ ਬਸਪਾ ਨੇ ਰਾਜ ਲਿਆ ਕੇ ਜਿਹੜੇ ਕੰਮ ਕੀਤੇ ਨੇ, ਅਜਿਹੇ ਰਾਜ ਲਿਆਈਏ ਤਾਂ ਜੋ ਅਜਿਹੇ ਜਿਹੜੇ ਸ਼ੈਤਾਨ ਲੋਕ ਨੇ, ਸੰਵਿਧਾਨ ਵਿਰੋਧੀ ਲੋਕ ਨੇ, ਡਾਕਟਰ ਅੰਬੇਡਕਰ ਦੇ ਵਿਰੋਧੀ ਨੇ, ਦੇਸ਼ ਵਿਰੋਧੀ ਸਰਕਾਰ ਲੋਕ ਨੇ, ਇਹ ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ, ਅਜਿਹੇ ਲੋਕਾਂ ਨੂੰ ਭਾਰਤ 'ਚ ਲਿਆ ਕੇ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਣ ਔਰ ਉਹਨਾਂ ਦਾ ਪੰਜਾਬ 'ਚੋਂ ਨੈਟਵਰਕ ਜਿਹੜਾ, ਜਿਨ੍ਹਾਂ ਦੇ ਰਾਹੀਂ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਨੈਟਵਰਕ ਨੂੰ ਪਛਾਣ ਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਤੇ ਜਿਸ ਤਰ੍ਹਾਂ ਸਰ ਬਾਦਲ ਸਰਕਾਰ ਵੱਲੋਂ ਕਾਫੀ ਜਿਹੜੀਆਂ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਸੀਗੀਆਂ, ਕਣਕ ਦਾਲ ਸਕੀਮ ਹੋ ਗਈ ਜਾਂ ਹੋਰ ਜਿਹੜੀਆਂ ਕਾਫੀ ਸਕੂਲਾਂ ਵਾਸਤੇ ਬੱਚਿਆਂ ਨੂੰ ਸਾਈਕਲ ਵਗੈਰਾ ਸੀਗੀ ਜਾਂ ਸੁਵਿਧਾ ਕੇਂਦਰ ਸੀਗੇ, ਕਾਫੀ ਜਿਹੜੀਆਂ ਸਕੀਮਾਂ ਸਰ ਬੰਦ ਕਰ ਦਿੱਤੀਆਂ ਗਈਆਂ ਆ। ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬਸਪਾ ਦੀ ਸਰਕਾਰ ਬਣਦੀ ਆ ਤੇ ਇਹ ਜਿਹੜੀਆਂ ਸਹੂਲਤਾਂ ਜਿਹੜੀਆਂ ਗਰੀਬ ਵਰਗ ਨੂੰ ਦਿੱਤੀਆਂ ਜਾਣਗੀਆਂ?
ਦੇਖੋ, ਸਾਹਿਬ ਕਾਂਸ਼ੀ ਰਾਮ ਜੀ ਇਸ ਸਮਾਜ ਨੂੰ ਦੇਸ਼ ਦਾ ਸ਼ਾਸਕ ਬਣਾਉਣਾ ਚਾਹੁੰਦੇ ਸੀ। ਸਮੇਂ ਦੀਆਂ ਸਰਕਾਰਾਂ ਸ਼ਾਸਕ ਨਹੀਂ ਪੈਦਾ ਕਰਨਾ ਚਾਹੁੰਦੀਆਂ, ਅਧਿਕਾਰੀ ਨਹੀਂ ਪੈਦਾ ਕਰਨਾ ਚਾਹੁੰਦੀਆਂ, ਇਹ ਸਮਾਜ ਚੋਂ ਭਿਖਾਰੀ ਪੈਦਾ ਕਰਨ ਦੀਆਂ ਸਰਕਾਰਾਂ ਦੀ ਨੀਤੀਆਂ। ਔਰ bahujan samaj party ਸਰਕਾਰ ਬਣੂਗੀ, ਅਸੀਂ ਜਿਹੜਾ ਰੁਜ਼ਗਾਰ ਦੇਵਾਂਗੇ, ਨੌਕਰੀਆਂ ਦੇਵਾਂਗੇ, ਪ੍ਰਬੰਧ ਕਰਾਂਗੇ। ਜਿਹੜੇ 5-5, 4-4 ਕਿਲੋ ਦਾ ਆਟੇ ਦਾਲ ਦੀਆਂ ਸਕੀਮਾਂ ਸਰਕਾਰ ਜਿਹੜੀਆਂ ਚਲਾ ਰਹੀਆਂ, ਇਹ ਸਾਡੇ ਸਮਾਜ ਨੂੰ ਸ਼ਾਸਕ ਬਣਾਉਣ ਨੂੰ ਖੁੰਢਾ ਕਰਨ ਦੀ ਸੋਚ ਹੈ, ਕਿਉਂਕਿ ਨਾ ਕਿਸੇ ਨੇ ਆਟਾ ਦਾਲ ਮੰਗਿਆ ਸੀ। ਇਹ ਸਾਨੂੰ ਇੱਕ ਸਮਾਜ ਨੂੰ ਭਿਖਾਰੀ ਬਣਾਉਣ ਦੀ ਇੱਕ ਸਾਜ਼ਿਸ਼ ਹੈ।
ਉਸ ਸਾਜ਼ਿਸ਼ ਤੋਂ ਨਿਕਲਣ ਦੀ ਲੋੜ ਹੈ। ਸਾਨੂੰ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਲੋੜ ਹੈ। ਸਰਕਾਰਾਂ ਸਕੂਲਾਂ ਦੇ ਸਿਸਟਮ ਨੂੰ ਫੇਲ ਕਰ ਰਹੀਆਂ, ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੀਆਂ। ਅੱਜ ਜਿਹੜੇ ਬਾਥਰੂਮਾਂ ਤੇ ਰੰਗ ਰੋਗਨ ਕਰਕੇ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਜਾ ਰਹੀ ਹੈ। ਸਿੱਖਿਆ ਕ੍ਰਾਂਤੀ ਰੰਗ ਕਰਨ ਦੇ ਨਾਲ ਨਹੀਂ, ਉੱਥੇ ਜਿਹੜੇ ਅਧਿਆਪਕ ਦੇਣ ਨਾਲ, ਟੀਚਰ ਦੇਣ ਨਾਲ, ਵਧੀਆ ਸਿਸਟਮ ਦੇਣ ਨਾਲ। bahujan samaj party ਦੀ ਅਗਰ ਪੰਜਾਬ ਸਰਕਾਰ ਬਣੇਗੀ, ਪੰਜਾਬ ਦੇ ਲੋਕ ਆਸ਼ੀਰਵਾਦ ਦੇਣਗੇ, ਤਾਂ bahujan samaj party ਸਿੱਖਿਆ ਕ੍ਰਾਂਤੀ, ਵਧੀਆ ਟੀਚਰਾਂ ਨੂੰ ਮੁਕੰਮਲ ਸਕੂਲਾਂ 'ਚ ਜਿਹੜਾ ਦਿੱਤਾ ਜਾਏਗਾ, ਵਧੀਆ ਸਿਸਟਮ ਜਿਹੜਾ ਕੀਤਾ ਜਾਏਗਾ। ਅਸੀਂ ਸਮਾਜ ਨੂੰ ਭਿਖਾਰੀ ਨਹੀਂ, ਅਧਿਕਾਰੀ ਬਣਾਵਾਂਗੇ, ਤਾਂ ਜੋ ਲੋਕਾਂ ਨੂੰ ਜਿਹੜੀਆਂ ਛੋਟੀਆਂ ਛੋਟੀਆਂ ਖੈਰਾਤਾਂ ਮੰਗਣ ਵੱਲ ਨਾ ਜਾਣਾ ਪਵੇ। ਜਿਸ ਪਰਿਵਾਰ ਦੇ ਕੋਲ ਰੁਜ਼ਗਾਰ ਹੁੰਦਾ ਹੈ, ਉਹ ਚਾਹੇ ਜਿੰਨਾ ਮਰਜ਼ੀ ਵੱਧ ਮਹਿੰਗੀ ਚੀਜ਼ ਹੋਵੇ, ਉਹ ਖਰੀਦਣ ਦੇ ਸਮਰੱਥ ਹੁੰਦਾ ਹੈ। ਜੇ ਕੋਲ ਪੈਸਾ ਨਹੀਂ ਹੁੰਦਾ, ਉਹਨੂੰ ਹਰ ਚੀਜ਼ ਮਹਿੰਗੀ ਲੱਗਦੀ ਹੈ। bahujan samaj party ਸਮਾਜ ਨੂੰ ਭਿਖਾਰੀ ਨਹੀਂ, ਉਹਨਾਂ ਨੂੰ ਜਿਹੜਾ ਹੈ, ਉਹਨਾਂ ਨੂੰ ਅਧਿਕਾਰੀ ਬਣਾਉਣਾ ਚਾਹੁੰਦੀ ਹੈ, ਸ਼ਾਸਕ ਬਣਾਉਣਾ ਚਾਹੁੰਦੀ ਹੈ। bahujan samaj party ਸਰਕਾਰ ਬਣੀ ਤਾਂ ਅਸੀਂ ਅਜਿਹੀਆਂ ਸਕੀਮਾਂ ਨਹੀਂ, ਅਸੀਂ ਉਹ ਸਕੀਮਾਂ ਲਾਗੂ ਕਰਾਂਗੇ ਜਿਨ੍ਹਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਬਜ਼ੁਰਗਾਂ ਨੂੰ ਸਨਮਾਨ ਮਿਲੇ, ਇਲਾਕੇ ਦੀ ਬਿਹਤਰੀ ਹੋਵੇ। bahujan samaj party ਅਜਿਹੀਆਂ ਨੀਤੀਆਂ ਬਣਾਵੇਗੀ।
ਤੇ ਸਰ, ਕੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਲੈਕਸ਼ਨ ਦੀ ਉੱਪਰੋਂ ਆ ਰਹੇ ਆ ਤੇ ਸਾਲ ਡੇਢ ਸਾਲ ਲਗਭਗ ਰਹਿ ਚੁੱਕਿਆ, ਕੀ ਜਿਹੜਾ ਫਿਰ ਦੁਬਾਰਾ ਅਕਾਲੀ ਦਲ ਦੇ ਨਾਲ ਸਮਝੌਤਾ ਹੋਵੇਗਾ ਜਾਂ ਬਸਪਾ ਇਕੱਲੇ ਜਿਹੜਾ ਇਲੈਕਸ਼ਨ ਲੜੂਗੀ?
ਦੇਖੋ, bahujan samaj party ਨੇ ਅੱਜ ਪੰਜਾਬ ਭਰ ਵਿੱਚ ਜਿਹੜੀ ਹੈ ਪੰਜਾਬ ਸਮਾਜ ਮੈਂਬਰਸ਼ਿਪ ਦੇ ਮਾਧਿਅਮ ਤੋਂ ਮੀਟਿੰਗਾਂ, ਧਰਨੇ, ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਹਦਾ ਫੈਸਲਾ ਜਦੋਂ ਨੇੜੇ ਇਲੈਕਸ਼ਨ ਆਏਗਾ, ਉਹ 'ਤੇ ਸੈਂਟਰ ਦੀ ਲੀਡਰਸ਼ਿਪ ਇਹ 'ਤੇ ਫੈਸਲਾ ਜਿਹੜਾ ਉਹ ਲਊਗੀ। bahujan samaj party ਅੱਜ ਦੀ ਹਾਲ ਦੀ ਘੜੀ ਪੂਰੇ ਪੰਜਾਬ 'ਚ ਆਪਣੇ ਜਥੇਬੰਦਕ ਢਾਂਚੇ ਨੂੰ ਜਿਹੜਾ ਮਜ਼ਬੂਤ ਕਰਨ ਦੀ ਲੋੜ 'ਚ ਲੱਗੀ ਹੋਈ ਹੈ। ਜਥੇਬੰਦਕ ਢਾਂਚੇ ਦੀ ਮਜ਼ਬੂਤੀ ਦੇ ਨਾਲ ਹੀ ਪੰਜਾਬ ਦੇ ਲੋਕਾਂ ਨੂੰ ਅਸੀਂ ਸ਼ਾਸਕ ਬਣਾ ਸਕਦੇ ਹਾਂ। ਉਹ ਸ਼ਾਸਕ ਬਣਾਉਣ ਦੇ ਲਈ bahujan samaj party ਦਿਨ ਰਾਤ ਜਿਹੜੀ ਹੈ ਆਪਣੀਆਂ ਹਰ ਮੁੱਦੇ ਤੇ, ਜਿੱਥੇ ਵੀ ਸਮਾਜ ਤੇ ਕੋਈ ਭੀੜ ਪੈਂਦੀ ਹੈ ਔਰ ਜਿੱਥੇ ਦੋ ਫਿਲੌਰ 'ਚ ਦੋਨਾਂ ਸਟੈਚੂਆਂ ਦੇ ਦੋ ਵਾਰੀ ਜਿਹੜੀ ਘਟਨਾ ਪਈ ਹੈ, ਉੱਥੇ bahujan samaj party ਦੇ ਅੰਦੋਲਨ ਨੇ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਵਾਇਆ, ਅਰੈਸਟ ਕਰਾਇਆ। ਔਰ ਇਸੇ ਤਰ੍ਹਾਂ ਜਿਹੜਾ ਗੜ੍ਹਸ਼ੰਕਰ ਦੀ ਘਟਨਾ ਹੈ, ਉਹਦੇ ਲਈ ਵੀ ਪਾਰਟੀ ਨੇ 18 ਤਰੀਕ ਤੱਕ ਦਾ ਜਿਹੜਾ ਸਮਾਂ ਦਿੱਤਾ ਸੀ, ਉਹਦੇ ਖਿਲਾਫ ਵੀ bahujan samaj party ਲੜਾਈ ਲੜ ਰਹੀ ਹੈ। ਇਹ ਕਰਕੇ ਪੰਜਾਬ ਦੇ ਸਮੁੱਚੇ bahujan samaj party ਪੂਰੇ ਪੰਜਾਬੀਆਂ ਨੂੰ ਬੇਨਤੀ ਕਰਦੀ ਹੈ, ਆਓ ਆਪਾਂ ਵਧੀਆ ਪੰਜਾਬ ਦੇ ਲਈ, ਪੰਜਾਬ ਨੂੰ ਸੰਭਾਲਣ ਲਈ ਸਾਨੂੰ ਆਪ ਹੰਭਲਾ ਮਾਰਨ ਦੀ ਲੋੜ ਹੈ ਔਰ bahujan samaj party ਦਾ ਸਹਿਯੋਗ ਕਰਨ ਦੀ ਲੋੜ ਹੈ।
ਤੇ ਸਰ, ਪੰਜਾਬ ਸੰਭਾਲੋ ਰੈਲੀ ਦੇ ਵਿੱਚ ਜਿਸ ਤਰ੍ਹਾਂ ਕਰੀਮਪੁਰੀ ਸਾਹਿਬ ਨੇ ਨਾਅਰਾ ਦਿੱਤਾ, ਤੇ ਕਿਹੜੇ ਕਿਹੜੇ ਮੁੱਦੇ ਆ ਜਿਹੜੇ ਨਸ਼ੇ ਤੋਂ ਬਗੈਰ ਹੋਰ ਵੀ ਮੁੱਦੇ ਹੈਗੇ ਜਾਂ ਮਤਲਬ ਇਕੱਲਾ ਨਸ਼ੇ ਤੇ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈ?
ਨਹੀਂ, ਇਕੱਲੇ ਨਸ਼ੇ ਮੁੱਦੇ ਨਹੀਂ ਆ, ਹੈਲਥ ਦਾ ਮਾਫੀਆ ਆ, ਵਿੱਦਿਅਕ ਮਾਫੀਆ। ਅੱਜ ਜਿਹੜੇ ਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੀ ਸੈਂਟਰ ਦੀ ਸਕੀਮ ਹੈ, ਉਹਨੂੰ ਡੈਮੇਜ ਕੀਤਾ ਜਾ ਰਿਹਾ ਹੈ। ਅੱਜ ਹੈਲਥ ਸਿਸਟਮ 'ਚ ਜਿਹੜੇ ਨੇ, ਅੱਜ ਸਰਕਾਰੀ hospital 'ਚ ਤੁਹਾਨੂੰ ਕੋਈ ਵਧੀਆ ਸਹੂਲਤਾਂ ਨਹੀਂ ਮਿਲ ਰਹੀਆਂ। ਅਗਰ ਇਹ ਕਹਿੰਦੇ ਨੇ ਕਿ ਅਸੀਂ ਬਹੁਤ ਵੱਡੀ ਤਰੱਕੀ ਕੀਤੀ ਹੈ, ਤਾਂ ਸਿੱਖਿਆ ਕ੍ਰਾਂਤੀ ਕੀਤੀ ਹੈ ਜਾਂ ਹੈਲਥ ਦੇ ਮਹਿਕਮੇ ਕ੍ਰਾਂਤੀ ਕੀਤੀ ਹੈ, ਤਾਂ ਜਦੋਂ ਕੋਈ ਆਫੀਸਰ ਜਾਂ ਕੋਈ ਮੰਤਰੀ ਬਿਮਾਰ ਹੋਵੇ, ਉਹ ਆਪਣੇ ਲੋਕਲ hospital, ਸਿਵਲ hospital ਆਪਣਾ ਇਲਾਜ ਕਰਾਵੇ, ਤਾਂ ਫਿਰ ਲੋਕਾਂ ਨੂੰ ਪਤਾ ਲੱਗੇਗਾ ਵੀ ਸਰਕਾਰ ਕਿੱਥੇ ਖੜੀ ਹੈ। bahujan samaj party ਦੀ ਲੜਾਈ ਇਕੱਲੇ ਡਰੱਗ ਮਾਫੀਆ ਦੇ ਖਿਲਾਫ ਨਹੀਂ ਹੈ। bahujan samaj party ਦੀ ਲੜਾਈ ਡਰੱਗ ਮਾਫੀਆ ਦੇ ਨਾਲ ਨਾਲ ਜਿਹੜੇ ਹੈਲਥ ਸਿਸਟਮ ਦੇ ਪ੍ਰਾਈਵੇਟ ਸੈਕਟਰ 'ਚ ਵੱਡੇ ਵੱਡੇ hospital ਅੱਜ ਲੋਕਾਂ ਦੀ ਆਰਥਿਕ ਲੁੱਟ ਕੀਤੀ ਜਾ ਰਹੀ ਹੈ, ਵੱਡੇ ਵਿੱਦਿਅਕ ਅਦਾਰੇ ਉੱਥੇ ਵੀ ਲੁੱਟ ਕੀਤੀ ਜਾ ਰਹੀ ਹੈ। ਹਰ ਖੇਤਰ 'ਚ ਜਿੱਥੇ ਵੱਡੇ ਵੱਡੇ ਮਾਫੀਆ ਲੋਕ ਜਿਹੜੇ ਲੈਂਡ ਆਰਡਰ ਦੀ ਅੱਜ ਗੁੰਡਾਗਰਦੀ ਜਿਹੜੇ ਨੇ ਕੀਤੀ ਜਾ ਰਹੀ ਹੈ, ਅੱਜ ਜਿਹੜੇ ਨੇ ਪੰਜਾਬ 'ਚ ਗੈਂਗਵਾਰ ਕੀਤੀ ਜਾ ਰਹੀ ਹੈ। ਇਹ ਗੈਂਗਵਾਰ ਨੂੰ ਜਿਹੜੇ ਲੋਕ ਉਤਸ਼ਾਹਤ ਕਰਦੇ ਨੇ, ਅਸੀਂ ਇਹਨਾਂ ਨੂੰ ਉਤਸ਼ਾਹਤ ਕਰਨ ਵਾਲੇ ਲੋਕਾਂ ਦਾ ਚਿਹਰਾ ਉਹ ਸਮਾਜ ਅੱਗੇ ਨੰਗਾ ਕਰਾਂਗੇ।
ਤੇ ਸਰ, ਜਿਸ ਤਰ੍ਹਾਂ ਹੁਣ ਬਸਪਾ ਦੇ ਕਾਫੀ ਜਿਹੜੇ ਆਗੂ ਹੈਗੇ ਆ, ਕਾਫੀ ਟਾਈਮ ਤੋਂ ਜਿਹੜੇ ਘਰਾਂ ਦੇ ਵਿੱਚ ਬੈਠੇ ਹੋਏ ਆ, ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ channel ਰਾਹੀਂ?
ਇਹ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਨੂੰ ਕਿਸੇ ਵਿਅਕਤੀ ਵਿਸ਼ੇਸ਼ ਲਈ ਨਹੀਂ, ਸਾਨੂੰ ਮਹਾਂਪੁਰਸ਼ਾਂ ਦੇ ਅੰਦੋਲਨ ਦੇ ਲਈ, ਸਮਾਜ ਦੀ ਚੜ੍ਹਦੀ ਕਲਾ ਲਈ, ਇਸ ਬਹੁਜਨ ਸਮਾਜ ਨੂੰ ਸ਼ਾਸਕ ਬਣਾਉਣ ਦੇ ਲਈ ਸਾਨੂੰ ਕਿਤੇ ਕੋਈ ਕਮੀ ਪੇਸ਼ੀ ਰਹਿ ਸਕਦੀ ਹੈ, ਸਾਨੂੰ ਕਮੀ ਪੇਸ਼ੀ ਲਈ ਨਹੀਂ, ਸਾਨੂੰ ਫਰਾਖ ਦਿਲੀ ਦੇ ਨਾਲ 2027 ਦਾ ਜਿਹੜਾ ਯੁੱਧ ਹੈ ਉਹ bahujan samaj party ਲਈ ਔਰ ਪੰਜਾਬ ਦੇ ਲੋਕਾਂ ਨੂੰ ਅਗਰ ਅਸੀਂ ਸ਼ਾਸਕ ਬਣਾਇਆ ਦੇਖਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣੇ ਗਿਲੇ ਸ਼ਿਕਵੇ ਛੱਡ ਕੇ ਸਾਨੂੰ ਇਕੱਠੇ ਹੋ ਕੇ ਜ਼ਰੂਰਤ ਲੋੜ ਹੈ। ਔਰ ਜਿਹੜਾ ਵੀ ਆਗੂ ਭੈਣ ਕੁਮਾਰੀ ਮਾਇਆਵਤੀ ਉਹਨਾਂ ਦੀ ਅਗਵਾਈ 'ਚ bahujan samaj party ਦੀਆਂ ਨੀਤੀਆਂ ਨੂੰ ਮੰਨਦਾ ਹੋਏਗਾ, ਉਹਦੇ ਤੱਕ ਹਰ ਆਗੂ ਤੱਕ ਜਾ ਕੇ bahujan samaj party ਉਹਨੂੰ ਤੋਰਨ ਦਾ ਉਪਰਾਲਾ ਕਰੇਗੀ।
ਤੇ ਸਰ, ਜਿਸ ਤਰ੍ਹਾਂ ਬਹੁਤ ਵੱਡਾ ਸਵਾਲ ਆ ਕਿ ਹੁਸ਼ਿਆਰਪੁਰ 'ਚ ਬਾਬਾ ਸਾਹਿਬ ਦਾ ਬੁੱਤ ਜਿਹੜਾ ਲੱਗਾ ਹੋਇਆ ਚੌਂਕ ਦੇ ਵਿੱਚ, ਪਿੱਛੇ ਜਿਹੇ ਉਹਨਾਂ ਦੀ ਬੇਅਦਬੀ ਦੀ ਹੋਈ ਸੀ ਬਾਬਾ ਸਾਹਿਬ ਦੀ, ਉਹਦੇ ਜਿਹੜੇ CCTV ਕੈਮਰੇ ਆ ਉਹ ਬਿਲਕੁਲ ਬੰਦ ਕੀਤੇ ਹੋਏ ਆ, ਇਸ ਤਰ੍ਹਾਂ ਥੱਲੇ ਨੂੰ ਲਮਕੇ ਹੋਏ ਆ, ਉਹ ਹਾਲੇ ਤੱਕ ਦੀ ਜਿਹੜੇ ਚਾਲੂ ਨਹੀਂ ਕੀਤੇ ਗਏ, ਤਾਂ ਕੀ ਕਹਿਣਾ ਚਾਹੋਗੇ ਤੁਸੀਂ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ?
ਚਲੋ, ਲੋਕਲ ਲੀਡਰਸ਼ਿਪ ਨੂੰ ਵੀ ਅਸੀਂ ਹੁਸ਼ਿਆਰਪੁਰ ਕਹਾਂਗੇ, ਪ੍ਰਸ਼ਾਸਨ ਨੂੰ ਵੀ ਕਹਿੰਦੇ ਉਹਦੇ ਜਲਦੀ ਤੋਂ ਜਲਦੀ ਜਿਹੜਾ ਉੱਥੇ ਸੀਸੀ ਜਿਹੜੇ ਕੈਮਰੇ ਜਿਹੜੇ ਚਲਾਏ ਜਾਣ, ਤੇ ਅਗਰ ਕੱਲ੍ਹ ਨੂੰ ਕੋਈ ਘਟਨਾ ਵਾਪਰਦੀ ਹੈ, ਇਹਦੇ ਲਈ ਜਿਹੜਾ ਅਦਾਰਾ ਡਿਪਾਰਟਮੈਂਟ ਰਿਸਪੌਂਸੀਬਲ ਹੋਏਗਾ ਉਹਦੇ ਖਿਲਾਫ ਵੀ ਨਹੀਂ ਤਾਂ bahujan samaj party ਪਰਚਾ ਦਰਜ ਕਰਾਏਗੀ।
ਸੋ ਸਾਡੇ ਨਾਲ ਪ੍ਰਵੀਨ ਬੱਗਾ ਜੀ, bahujan samaj party ਦੇ ਵੱਖ-ਵੱਖ ਅਹੁਦਿਆਂ ਤੇ ਰਹਿ ਚੁੱਕੇ, ਹੁਣ ਜਨਰਲ ਸਕੱਤਰ ਤੌਰ ਤੇ ਕੰਮ ਕਰ ਰਹੇ ਆ। ਸੋ jan punjabi news ਨਾਲ ਜੁੜਨ ਲਈ ਧੰਨਵਾਦ ਜੀ। jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।